ਇੱਕ ਵੀ ਜਗ੍ਹਾ ਤੇ ਇਹ ਨਹੀਂ ਲੱਗਦਾ ਵੀ ਅ, ਫਿਲਮ ਕਿੱਧਰ ਗਈ ਕਿੱਧਰ ਗਈ, ਪੂਰਾ ਨੱਕੋ ਨੱਕ ਕੰਮ।
ਤੁਸੀਂ ਅ, ਬੜੀ ਛੇਤੀ ਪੰਜਾਬੀ ਫਿਲਮਾਂ ਦੇ ਜੌਨੀ ਲੀਵਰ ਬਣਨ ਜਾ ਰਹੇ ਹੋ।
ਬਸ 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 ਬਸ। ਤੇ ਫਿਰ ਇੱਜ਼ਤ ਬਚਾਉਣ ਖਾਤਰ ਅਸੀਂ ਤੇਰੇ ਵਿਆਹ ਲਈ ਕਿਰਾਏ ਤੇ ਆਰਕੈਸਟਰਾ ਵਾਲੀ ਕੁੜੀ ਬੁੱਕ ਕੀਤੀ ਆ।
ਹੈ ਅਲਾਵਾ ਤੇ ਉਹੀ ਸੀ?
ਆਹੋ।
ਇੰਨੀ ਘੈਂਟ ਫਿਲਮ, ਇੰਨਾ ਵਧੀਆ ਕਨਸੈਪਟ, ਇੰਨੀ ਵਧੀਆ ਸ਼ਾਇਰੀ, ਡਾਇਲੌਗਸ, ਕਾਮੇਡੀ, ਕੈਮਿਸਟਰੀ।
ਮੇਰਾ ਨਾਂ ਗੁਲਾਬ ਆ, ਆਪਣਾ ਨਾਂ ਤਾਂ ਦੱਸ ਜਾ।
ਮੇਰਾ ਨਾਂ ਵੀ ਉਹੀ ਆ, ਪਰ ਅੰਗਰੇਜ਼ੀ 'ਚ ਰੋਜ਼।
ਬੈਸਟ ਸੀਨ ਜਿਹੜਾ ਲਾਸਟ ਸੀਨ ਸੀਗਾ ਨਾ, ਜਦੋਂ ਉਹ ਆਪਣੇ ਅਹ, ਮੁਰਝਾਇਆ ਹੋਇਆ ਗੁਲਾਬ ਉਹਨਾਂ ਨੂੰ ਦਿੰਦਾ ਹੈਗਾ। ਮੈਂ ਵੀ ਅੱਜ ਰੋਜ਼ ਬਣ ਕੇ ਆਈ ਹੋਈ ਹਾਂ, ਰੋਜ਼ ਵਰਗੀ ਗੁਰ gurnaam bhullar ਜੀ ਦੀ ਸਮਾਈਲ ਦੇਖ ਕੇ ਫੇਸ ਤੇ ਸਮਾਈਲ ਆ ਗਈ ਹੈਗੀ।
ਪਹਿਲਾਂ ਪੈਲਸ ਨਾ ਬੁੱਕ ਕਰਾ ਦਈਏ।
ਕੁੜੀ ਹੈ ਨਹੀਂ ਆਪਣੇ ਕੋਲ।
ਉਹ ਕੁੜੀ ਕਿਹੜਾ ਹੋਣੀ ਚਾਹੀਦੀ ਆ?
ਇੱਕ ਦਿਲ ਦੀ ਗੱਲ ਸਮਝਣ ਦਾ ਦੱਸਿਆ ਕਿ ਕਿਸੇ ਦੀ ਦਿਲ ਦੀ ਗੱਲ ਸਮਝੀ ਦੀ ਕਿਵੇਂ ਹੈ।
ਬਿਲਕੁਲ ਨਵੇਂ ਚਿਹਰਿਆਂ ਨੇ ਕਿਤੇ ਦਿਖਾਇਆ ਹੀ ਨਹੀਂ ਹੈ ਵੀ ਅਸੀਂ ਨਵੇਂ ਚਿਹਰੇ ਆ।
ਪਰ ਆਪਣੇ ਤੋਂ ਵੱਖ ਨਾ ਰੱਖ, ਦਿਲ ਦੇਣਾ ਸੀ ਦੇ ਛੱਡਿਆ ਏ।
And I just love it. ਮਤਲਬ ਮੈਂ ਵੀ ਅੱਜ ਰੋਜ਼ ਬਣ ਕੇ ਆਈ ਹੋਈ ਹਾਂ, ਰੋਜ਼ ਵਰਗੀ ਗੁਰ gurnaam bhullar ਜੀ ਦੀ ਸਮਾਈਲ ਦੇਖ ਕੇ ਫੇਸ ਤੇ ਸਮਾਈਲ ਆ ਗਈ ਹੈਗੀ ਆ। ਮਤਲਬ ਇੰਨੀ ਘੈਂਟ ਫਿਲਮ, ਇੰਨਾ ਵਧੀਆ ਕਨਸੈਪਟ, ਇੰਨੀ ਵਧੀਆ ਸ਼ਾਇਰੀ, ਡਾਇਲੌਗਸ, ਕਾਮੇਡੀ, ਕੈਮਿਸਟਰੀ, ਸਭ ਕੁਝ ਪਰਫੈਕਟ ਸੀਗਾ। ਮਤਲਬ ਅਹ ਆਪਾਂ ਕਹਿੰਦੇ ਨਾ ਫੈਮਿਲੀ ਮੂਵੀ ਆ, ਬਹੁਤ ਜ਼ਿਆਦਾ ਘੈਂਟ ਲੱਗੀ ਹੈਗੀ ਹੈ।
ਬੈਸਟ ਸੀਨ ਕਿਹੜਾ ਰਹੇ ਇਹਦਾ?
ਹਾਂਜੀ?
Best scene.
Best scene ਜਿਹੜਾ ਲਾਸਟ ਸੀਨ ਸੀਗਾ ਨਾ, ਜਦੋਂ ਉਹ ਆਪਣੇ ਅਹ, ਮੁਰਝਾਇਆ ਹੋਇਆ ਗੁਲਾਬ ਉਹਨਾਂ ਨੂੰ ਦਿੰਦਾ ਹੈਗਾ। ਅੱਛਾ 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 ਅ, ਮਤਲਬ ਸੀਨ ਸਾਰੇ ਬੈਸਟ ਸੀਗੇ। ਮਤਲਬ ਮੈਂ ਕਿਹੜਾ ਸੀਨ ਕਹਾਂ ਜਿਹੜਾ ਨਹੀਂ, ਪਰ ਮੈਨੂੰ ਗਾਣੇ ਤਾਂ ਇੰਨੇ ਜ਼ਿਆਦਾ ਘੈਂਟ ਲੱਗੇ ਨਾ, ਬਹੁਤ ਜ਼ਿਆਦਾ। ਤੇ ਮੈਨੂੰ ਲੱਗਦਾ ਸਾਰਿਆਂ ਨੂੰ ਮੂਵੀ ਦੇਖ ਕੇ ਆਣੀ ਚਾਹੀਦੀ ਹੈਗੀ ਹੈ, ਕਿਉਂਕਿ ਇਹ ਫੈਮਿਲੀ ਮੂਵੀ ਹੈ ਤੇ ਇਹਦਾ ਜਿਹੜਾ ਕਨਸੈਪਟ ਹੈ, ਕੰਟੈਂਟ ਹੈ, ਬਹੁਤ ਜ਼ਿਆਦਾ ਅੱਛਾ ਹੈਗਾ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈਗਾ।
ਕਿੰਨੇ ਸਟਾਰ ਦੇਵੋਗੇ?
Five out of five, ten out of ten, ਮਤਲਬ ਫੁੱਲ ਸਟਾਰ ਹੈ।
ਮੂਵੀ ਵਧੀਆ ਹੈ। Gurnam is a star performer ਤੇ ਮਾਹੀ ਨੇ ਮਹਿਫਿਲ ਲਾਤੀ ਆਪਣੀ ਪੂਰੀ proper. She she deserve more films.
Best performance ਕਿਹਦੀ ਲੱਗੀ?
Best performance Gurnam, Mahi both did well, wonderful.
Comedy ਕੌਣ ਲੱਗੀ?
ਕਾਮੇਡੀ 'ਚ ਤਾਂ ਕਰਮਜੀਤ ਅਨਮੋਲ ਤਾਂ ਹੈ ਹੀ ਫਿਰ। ਕਾਮੇਡੀ ਤਾਂ ਇੰਨੀ ਉਹ ਨਹੀਂ ਸੀਗੀ, ਬਟ ਹਾਂ ਕਰਮਜੀਤ ਅਨਮੋਲ ਜੀ ਤਾਂ ਹੈ ਹੀ ਨੰਬਰ ਵਨ ਨੇ ਕਾਮੇਡੀ ਦੇ ਅੰਦਰ।
ਟੋਕਰਾ ਟੀਵੀ ਵਾਲੇ ਲੈ ਉਹ ਕਿੱਦਾਂ ਲੱਗੀ?
ਹਾਂਜੀ?
ਟੋਕਰਾ ਟੀਵੀ ਵਾਲੇ ਸ਼ਰਨ ਸਿੰਘ।
ਕੀ ਕਹਿ ਰਹੇ ਹੋ?
ਟੋਕਰਾ ਟੀਵੀ ਵਾਲਾ ਸ਼ਰਨ, ਉਹ ਕਿੱਦਾਂ?
ਅੱਛਾ, ਹਾਂ ਹਾਂ, ਉਹ ਤਾਂ ਬਿਲਕੁਲ ਉਹ ਅਲਟੀਮੇਟ ਪਰਫਾਰਮੈਂਸ ਹੈ ਉਹਨਾਂ ਦੀ, ਦੋਨਾਂ ਦੀ ਬਹੁਤ ਵਧੀਆ।
ਸਭ ਤੋਂ ਬੈਸਟ ਕੀ ਲੱਗੇ?
ਸਭ ਤੋਂ ਬੈਸਟ ਕਿਹੜੀ ਚੀਜ਼ ਲੱਗੀ? ਸਭ ਤੋਂ ਕਨਸੈਪਟ ਵਧੀਆ ਸੀਗਾ, ਸਟੋਰੀ ਡਿਫਰੈਂਟ ਸੀਗੀ ਤੇ ਵਧੀਆ ਫਿਲਮ ਵਧੀਆ ਸੀ।
ਕਿੰਨੇ ਸਟਾਰ ਦੇ?
ਸਟਾਰ ਪੰਜ।
ਕੀ ਚੰਗਾ ਲੱਗਿਆ ਜ਼ਿਆਦਾ ਜੀ?
ਰੋਜ਼ ਦੀ ਜਿਹੜੀ ਕਹਿੰਦੇ ਨਾ, ਲੜਕਿਆਂ ਨੂੰ ਕਿਹਾ ਜਾਂਦਾ ਹੈਗਾ ਕਿ ਲੜਕੇ ਜਿਹੜੇ ਫਲਰਟ ਕਰਦੇ ਨੇ, ਪਰ ਜਦ ਕਿ ਵੇਖਿਆ ਜਾਵੇ ਤਾਂ ਜੋ ਇੱਕ ਪਵਿੱਤਰਤਾ ਸਾਡੇ ਗੁਰੂ ਮਹਾਰਾਜ ਨੇ ਪਵਿੱਤਰਤਾ ਦਿੱਤੀ ਆ ਇੱਕ ਵਿਆਹ ਨੂੰ, ਉਸ ਚੀਜ਼ ਨੂੰ ਉਸ ਚੀਜ਼ ਨੇ ਨਿਭਾਇਆ ਗਿਆ ਔਰ ਇੱਕ ਦਿਲ ਦੀ ਗੱਲ ਸਮਝਣ ਦਾ ਦੱਸਿਆ ਕਿ ਕਿਸੇ ਦੀ ਦਿਲ ਦੀ ਗੱਲ ਸਮਝੀ ਦੀ ਕਿਵੇਂ ਆ।
ਕਾਮੇਡੀ ਕਿਵੇਂ ਲੱਗੀ?
ਗੁੱਡ, ਵੈਰੀ ਨਾਈਸ, ਬਹੁਤ ਮਜ਼ਾ ਆਇਆ।
ਫਸਟ ਹਾਫ ਜ਼ਿਆਦਾ ਚੰਗਾ ਲੱਗਿਆ, ਸੈਕਿੰਡ?
ਮੈਨੂੰ ਦੋਨੋਂ ਹੀ ਵਧੀਆ ਲੱਗੇ ਆ।
Thank you. ਸਤਿ ਸ਼੍ਰੀ ਅਕਾਲ ਜੀ, ਇਸ ਸਮੇਂ ਅਸੀਂ ਫਿਲਮ ਦੇ ਡਾਇਰੈਕਟਰ ਮਨਵੀਰ ਬਰਾੜ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਫਿਲਮ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you, thank you so much.
ਬੜਾ ਵਧੀਆ ਰਿਸਪੌਂਸ ਆ ਰਿਹਾ ਆਡੀਅੰਸ ਦਾ ਜੀ।
ਹਾਂਜੀ, ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਆਡੀਅੰਸ ਦਾ ਜਦੋਂ ਰਿਸਪੌਂਸ ਵਧੀਆ ਆਉਂਦਾ। ਸਾਨੂੰ ਦੇਖ ਕੇ ਤਾਂ ਮਤਲਬ ਸਾਡਾ ਹੌਸਲਾ ਬਹੁਤ ਵੱਧ ਜਾਂਦਾ ਅਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਨੌ ਤਰੀਕ ਨੂੰ ਜਦੋਂ ਫਿਲਮ ਆਊਗੀ ਤਾਂ ਲੋਕ ਵੀ ਉਹਨੂੰ ਉਨਾ ਹੀ ਪਸੰਦ ਕਰਨਗੇ।
ਅਹ ਤੁਹਾਡਾ ਕੋਈ ਬੈਸਟ ਸੀਨ ਹੈਗਾ ਜਿਵੇਂ ਤੁਸੀਂ ਸ਼ੂਟ ਕਰ ਰਹੇ ਸੀ, ਤੁਹਾਨੂੰ ਬੜੀ ਚੰਗੀ ਲੱਗੀ ਹੋਵੇ ਵੀ ਇਹ ਬੜਾ ਵਧੀਆ ਸੀਨ ਹੋਊਗਾ?
ਐਕਚੁਅਲੀ ਮੈਂ ਮਤਲਬ ਮੈਂ ਆਪਣੇ ਜਦੋਂ ਵੀ ਸ਼ੂਟ ਕਰਦਾ, ਮੈਂ ਹਰ ਮੂਮੈਂਟ ਨੂੰ ਬਹੁਤ ਇੰਜੋਏ ਕਰਦਾ। ਜੇ ਤੁਸੀਂ ਕਿਤੇ ਵੀ ਜੇ ਕਿਸੇ ਹੋਰ ਨਾਲ ਵੀ starcast ਨਾਲ ਵੀ ਗੱਲ ਕਰੋਗੇ ਤਾਂ ਇਹ ਫਿਲਮ ਦੀ ਸ਼ੂਟਿੰਗ ਹੈ ਨਾ, ਉਹ ਜ਼ਿਆਦਾ ਇੰਨੀ ਜ਼ਿਆਦਾ ਸਮੂਥ ਰਹੀ ਹੈ ਵੀ ਕਿਸੇ ਨੂੰ ਕੋਈ ਪ੍ਰੋਬਲਮ ਕਦੇ ਫੇਸ ਕਰਨੀ ਨਹੀਂ ਪਈ। ਉਹਦਾ ਉਹਦਾ ਚੀਜ਼ ਹੀ ਉਹ ਇਹ ਹੈ ਵੀ ਕਿਉਂਕਿ ਜਦੋਂ ਅਸੀਂ ਸ਼ੂਟ ਕਰ ਰਹੇ ਹੁੰਦੇ ਹਾਂ, ਬਹੁਤ ਇੰਜੋਏ ਕਰਕੇ ਕਰ ਰਹੇ ਹੁੰਦੇ ਹਾਂ, ਤਾਂ ਮੈਂ ਤਾਂ ਆਪਣਾ ਹਰ ਸੀਨ ਨੂੰ ਹੀ ਬਹੁਤ ਇੰਜੋਏ ਕਰਕੇ ਸ਼ੂਟ ਕਰਦਾ ਜੀ।
ਅਹ ਸਭ ਤੋਂ ਆਸਾਨ ਕਿਹਦੇ ਨਾਲ ਰਿਹਾ ਸ਼ੂਟ ਕਰਨਾ, ਕਿਹੜੇ ਬੰਦੇ ਨੇ ਜ਼ਿਆਦਾ ਰੀਟੇਕ ਨਹੀਂ ਲਿੱਤੇ?
ਰੀਟੇਕ ਜੀ ਕਿਸੇ ਨੇ ਵੀ ਨਹੀਂ ਕੁਛ ਵੀ ਦਿੱਤੇ ਗਏ, ਇੱਦਾਂ ਕੁਛ ਨਹੀਂ ਹੈ। ਸਾਰਿਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ ਅਤੇ ਤੁਸੀਂ ਜਦੋਂ ਜਾ ਕੇ ਫਿਲਮ ਦੇਖੋਗੇ ਵੀ ਤਾਂ ਉਹ ਨੋ ਡਾਊਟ ਚਾਹੇ ਗੁਰਨਾਮ ਵੀਰੇ ਦਾ ਕੰਮ ਹੋਵੇ, ਮਾਹੀ ਦਾ ਕੰਮ ਹੋਵੇ, ਪ੍ਰਾਂਜਲ, ਸਾਡੇ ਦੋ ਦੋਸਤ ਸ਼ਰਨ ਅੰਬੀ, ਕਰਮਜੀਤ ਬਾਈ, ਸੰਘਾ, ਹੈ ਨਾ, ਮਤਲਬ ਕੋਈ ਇਹੋ ਜਿਹਾ ਬੰਦਾ ਨਹੀਂ ਹੈ ਜਿਹਨੇ ਵਧੀਆ ਪਰਫੋਰਮ ਨਹੀਂ ਕੀਤਾ ਅਤੇ ਬਹੁਤ ਬਾਕਮਾਲ ਪਰਫੋਰਮ ਕੀਤਾ ਸਭ ਨੇ।
ਅੰਤ ਬੜਾ ਯੂਨੀਕ ਜਿਹਾ ਕੀਤਾ, ਇਦਾਂ ਕੋਈ ਐਕਸਪੈਕਟ ਨਹੀਂ ਕਰ ਸਕਦਾ ਵੀ ਇਦਾਂ ਦਾ ਅੰਤ ਹੋਊਗਾ। ਇਹ ਤੁਸੀਂ ਕੁਝ ਸੋਚਿਆ, ਕੁਝ ਹੋਰ ਵੀ ਸੋਚਿਆ ਸੀ ਵੀ ਹੋਰ ਤਰ੍ਹਾਂ ਦਾ ਅੰਤ ਵੀ ਹੋ ਸਕਦਾ ਕੋਈ?
ਹਾਂਜੀ, ਐਕਚੁਅਲੀ ਅਸੀਂ ਐਂਡਿੰਗਸ ਦੋ ਤਿੰਨ ਐਂਡਿੰਗ ਸੋਚੀਆਂ ਸੀਗੀਆਂ, ਬਟ ਅਸੀਂ ਫਿਰ ਉਸ 'ਤੇ ਕਾਫੀ ਮਹੀਨੇ ਕੰਮ ਕੀਤਾ ਸਕ੍ਰਿਪਟ 'ਤੇ, ਤਾਂ ਫਾਈਨਲੀ ਫਿਰ ਜੋ ਅਸੀਂ ਡਿਸੀਜਨ 'ਤੇ ਜੋ ਸਾਨੂੰ ਬੈਟਰ ਲੱਗਿਆ ਤਾਂ ਉਹ 'ਤੇ ਫਿਰ ਅਸੀਂ ਪਹੁੰਚੇ, ਤਾਂ ਫਿਰ ਉਹ ਚੀਜ਼ ਫਾਈਨਲ ਹੋਈ।
ਦਰਸ਼ਕਾਂ ਨੂੰ ਕੀ ਅਪੀਲ ਕਰੇਂਗੇ?
ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗੇ ਜੀ, ਨੌ ਤਰੀਕ ਨੂੰ ਫਿਲਮ ਆ ਰਹੀ ਹੈ rose rosy te gulab, ਤੁਸੀਂ ਜਾ ਕੇ ਪਲੀਜ਼ ਦੇਖੋ, ਸਾਨੂੰ ਆਪਣੇ ਰਿਵਿਊਜ਼ ਦਿਓ ਤੁਹਾਨੂੰ ਕਿਵੇਂ ਲੱਗਦੀ ਹੈ ਫਿਲਮ।
ਜੀ ਧੰਨਵਾਦ, ਬੈਸਟ ਆਫ ਲੱਕ ਸਰ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਰਹੀ ਫਿਲਮ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਸ਼ੂਟਿੰਗ ਟਾਈਮ ਕਿਵੇਂ ਰਿਹਾ ਸਰ?
ਸ਼ੂਟਿੰਗ ਟਾਈਮ ਤਾਂ ਮਤਲਬ ਪਤਾ ਹੀ ਨਹੀਂ ਲੱਗਿਆ, ਦਿਨ ਨਿਕਲ ਗਏ ਜੀ। ਤੇਈ ਚੌਵੀ ਦਿਨ ਸੀਗੇ ਤੇ ਇੱਥੇ ਜਿਵੇਂ ਜੁੜ ਕੇ ਜਦੋਂ ਫਿਲਮ ਪੂਰੀ ਦੇਖੀ ਤਾਂ ਨਜ਼ਾਰਾ ਆਇਆ। ਮਤਲਬ ਇੱਕ ਵੀ ਜਗ੍ਹਾ ਤੇ ਇਹ ਨਹੀਂ ਲੱਗਦਾ ਵੀ ਫਿਲਮ ਕਿੱਧਰ ਗਈ ਕਿੱਧਰ ਗਈ, ਪੂਰਾ ਨੱਕੋ ਨੱਕ ਕੰਮ।
ਆਡੀਅੰਸ ਦਾ ਕਿਵੇਂ ਲੱਗਿਆ ਰਿਸਪੌਂਸ?
ਆਡੀਅੰਸ ਦਾ ਬਹੁਤ ਵਧੀਆ ਜੀ, ਬਹੁਤ ਵਧੀਆ। ਹਾਸੇ ਔਰ ਤਾੜੀਆਂ ਮਾਰੀਆਂ ਅਤੇ ਐਂਡ ਤੇ ਜਿਹੜਾ ਨਮ ਵੀ ਹੋਈਆਂ ਅੱਖਾਂ ਮੇਰੀਆਂ ਵੀ ਹੋਈਆਂ। ਮਤਲਬ ਮਾਹੀ ਮੈਮ ਨੇ ਕਿਆ ਕੰਮ ਕੀਤਾ, ਬਹੁਤ ਸੋਹਣਾ ਤੇ ਨਜ਼ਾਰਾ ਆਇਆ ਜੀ ਕੰਮ ਕਰਕੇ। ਬਾਕੀ ਦੁੱਲਾ ਵੀਰ ਤਾਂ ਹੈ ਹੀ ਆਪਣਾ।
ਇਹ ਜੇ ਦੋਸਤਾਂ ਬਾਰੇ ਕਹੇ ਕੀ ਕਹੋਗੇ ਜੇ ਤੁਸੀਂ?
ਦੋਸਤ ਤਾਂ ਬਾਈ ਇਹੋ ਜਿਹੇ ਹੋਣੇ ਨਹੀਂ ਚਾਹੀਦੇ ਵੈਸੇ, ਚਲੋ ਰੀਅਲ ਲਾਈਫ 'ਚ ਤਾਂ ਨਹੀਂ ਹੋਣੇ ਚਾਹੀਦੇ। ਚਲੋ ਮਜ਼ਾਕ ਸੀਗਾ, ਐਵੇਂ ਭੰਬੜ ਭੂਸਾ ਬਾਹਲਾ ਪੈ ਜਾਂਦਾ ਐਵੇਂ ਹੀ। ਆਓ ਆ ਗਏ ਸਰ। ਹਾਂ, ਬਹੁਤ ਨਜ਼ਾਰਾ ਆਇਆ ਬਾਈ ਜੀ, ਗੇਮ ਸੀਗੀ ਪੂਰੀ ਫਿਲਮ।
ਇੱਕ ਗੱਲ ਹੈ, ਤੁਸੀਂ ਅਹ, ਬੜੀ ਛੇਤੀ ਪੰਜਾਬੀ ਫਿਲਮਾਂ ਦੇ ਜੌਨੀ ਲੀਵਰ ਬਣਨ ਜਾ ਰਹੇ ਹੋ।
ਬਸ ਬਸ ਮਾਰੇ, ਉਹ ਬਸ ਬਸ ਮਾਰੇ, ਬਸ ਦੁਆਵਾਂ ਨੇ ਤੁਹਾਡੀਆਂ। ਔਰ ਜਿੰਨੇ ਵੀ ਮੇਰੇ ਸਰੋਤੇ ਦੇਖ ਰਹੇ ਨੇ, ਔਰ ਸ਼ੁੱਕਰਵਾਰ ਨੂੰ ਜਿਹੜੀ ਹੈ ਨੜਿਨਵੇਂ ਰੁਪਏ ਜਿਹੜੀ ਆ ਟਿਕਟ ਦਾ ਰੇਟ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਕਰ ਦਿੱਤਾ ਗਿਆ, ਤੇ ਮੇਰੇ ਵਰਗੇ ਵੀਰ ਵੀ ਜਿਹੜੇ ਜਾ ਕੇ ਦੇਖ ਸਕਦੇ ਨੇ। ਤੁਸੀਂ ਪਲੀਜ਼ ਜਾ ਕੇ ਜਿਹੜਾ ਦੇਖਿਓ ਯਾਰ ਪਹਿਲਾ ਸ਼ੋਅ।
ਅੱਗੇ ਵੀ ਕਰੋਗੇ ਫਿਲਮਾਂ ਹੋਰ ਵੀ?
ਅੱਗੇ ਅ, ਵੈਸੇ ਕੋਈ ਆਬਵੀਅਸ ਹੀ ਗੱਲ ਆ ਬਾਈ ਜੀ, ਮੈਂ ਕਰੂੰਗਾ, ਮੈਂ ਇਹ ਤਾਂ ਕਹਿ ਨਹੀਂ ਸਕਦਾ ਵੀ ਮੇਰਾ ਵਿਚਾਰ ਨਹੀਂ।
ਨਾ ਨਾ ਆ ਹੈਗੇ ਆਫਰ ਆ ਰਹੇ ਨੇ, ਤੁਸੀਂ ਸ਼ੂਟ ਪਲਾਨਿੰਗ ਕਰ
ਨਹੀਂ, ਹਾਂਜੀ, ਉਹ ਉਹੀ ਗੱਲ ਕਰਨ ਲੱਗਿਆ, ਮੈਨੂੰ ਜਾਣ ਤੋਂ ਮੈਂ ਫਿਰ ਗੱਲ ਕਰਾਂ ਯਾਰ।
ਰਹੇ?
ਬਹੁਤ ਸੋਹਣੀ ਹੈ, ਬਹੁਤ ਸੋਹਣੀ ਪੂਰਾ।
ਕਨਸੈਪਟ ਕਿੱਦਾਂ ਦਾ ਲੱਗੇ?
ਸਾਰਿਆਂ ਨੇ ਕੰਮ ਕੀਤਾ ਬਹੁਤ ਸੋਹਣਾ, ਕਿਸੇ ਨੇ ਕੋਈ ਉਹ ਨਹੀਂ, ਕਿਸੇ ਨੇ ਬੋਰ ਨਹੀਂ ਹੋਣ ਦਿੱਤਾ, ਫੁੱਲ ਇੰਜੋਏ ਕੀਤਾ। ਆਡੀਅੰਸ ਨੂੰ ਕਹਾਂਗੇ ਆਓ ਤੇ ਦੇਖੋ, ਬਹੁਤ ਸੋਹਣੀ ਫਿਲਮ ਹੈ।
ਕੁਝ ਨਵੇਂ ਚਿਹਰੇ ਆਏ ਨੇ, ਉਹਨਾਂ ਦੇ ਕਿਵੇਂ ਰਹੇ?
ਬਿਲਕੁਲ ਨਵੇਂ ਚਿਹਰਿਆਂ ਨੇ ਕਿਤੇ ਦਿਖਾਇਆ ਹੀ ਨਹੀਂ ਹੈ ਵੀ ਅਸੀਂ ਨਵੇਂ ਚਿਹਰੇ ਆ, ਠੀਕ ਹੈ, ਬਹੁਤ ਸੋਹਣਾ ਕੰਮ ਕੀਤਾ।
ਸਰ, ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ, ਬਹੁਤ ਵਧੀਆ।
ਕੀ ਸਭ ਤੋਂ ਵਧੀਆ ਕੀ ਲੱਗੀ?
ਬਸ ਸਟੋਰੀ ਉਹ ਅਲੱਗ ਹੈ ਜੀ, ਇਹੋ ਜਿਹੀ ਮਤਲਬ ਕਿ ਪੰਜਾਬੀ ਫਿਲਮ ਬਣੀ ਨਹੀਂ ਅੱਜ ਤੱਕ।
ਬਸ ਤੁਸੀਂ ਅੰਤ ਇਦਾਂ ਸੋਚਿਆ ਨਹੀਂ ਸੀ ਇਦਾਂ ਹੋਊ।
ਬਿਲਕੁਲ ਉਹ ਅਲੱਗ ਹੀ ਹੈ, ਬਿਲਕੁਲ ਅਲੱਗ ਕਨਸੈਪਟ, ਬਹੁਤ ਹੀ ਵਧੀਆ।
ਕਾਮੇਡੀ ਜ਼ਿਆਦਾ ਲੱਗੀ ਜਾਂ ਸੀਰੀਅਸ?
ਕਾਮੇਡੀ ਵੀ ਹੈ, ਸੀਰੀਅਸ ਵੀ ਹੈ, ਸਭ ਕੁਝ ਹੈ।
ਚਲੋ ਹਾਂਜੀ ਫਿਰ
ਬਹੁਤ ਸੋਹਣੀ ਵੀਰੇ, ਗੁਰਨਾਮ ਵੀਰੇ ਦੀ ਬਹੁਤ।
ਕਿੰਨੇ ਸਟਾਰ ਹੈ?
ਵੀਰੇ ਪੰਜ ਸਟਾਰ ਹੀ ਹੈ ਜੀ, ਪੰਜ ਸਟਾਰ ਹੀ ਹੈ ਜੀ ਵੀਰੇ।
ਕਿਹੜਾ ਸੀਨ ਸਭ ਤੋਂ ਵਧੀਆ ਲੱਗਿਆ?
ਗੁਰਨਾਮ ਵੀਰਾ ਵੀਰੇ, ਗੁਰਨਾਮ ਵੀਰਾ ਤੇ ਮਾਹੀ।
ਤੇ ਕਾਮੇਡੀ?
ਕਾਮੇਡੀ ਪਰਸਨਲੀ ਆਪਾਂ ਇਹ ਤੇ ਪਰਸਨਲ ਕਮੈਂਟ ਆ ਕੇ ਵੇਖੋ ਫਿਲਮ ਤਾਂ ਹੀ ਵਧੀਆ ਲੱਗੂਗੀ।
Thank you. ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ ਜੀ, ਵਧੀਆ ਜੀ।
ਕਾਮੇਡੀ ਜਾਂ ਜਾਂ ਸੀਰੀਅਸਨੈਸ?
ਅਸੀਂ ਹਰਿਆਣਾ ਸੇ ਆਏ ਸੀ ਸਪੈਸ਼ਲ ਪ੍ਰਮੋਸ਼ਨ ਦੇਖਣੇ।
ਅੱਛਾ ਮੈਡਮ ਦੀ
ਹਾਂ, ਬਿਲਕੁਲ ਬਿਲਕੁਲ, ਬਿਲਕੁਲ ਵਧੀਆ, ਬਿਲਕੁਲ ਵਧੀਆ।
ਵਧੀਆ ਲੱਗੀ? ਕਿੰਨੇ ਸਟਾਰ ਹੀ?
ਫਾਈਵ ਤੇ ਵੀ ਸਿਕਸ ਸਟਾਰ ਹੈਗੇ।
ਅਸੀਂ ਅੱਜ gurnaam bhullar ਦੀ ਨਵੀਂ ਮੂਵੀ rose rosy te gulab ਦਾ ਪ੍ਰੀਮੀਅਰ ਸੀ, ਜਿੱਥੇ ਉਹ ਲੋਕਾਂ ਨੇ ਉਹਨਾਂ ਬਾਰੇ ਰਿਵਿਊ ਦਿੱਤੇ। ਲੋਕਾਂ ਵੱਲੋਂ ਇਸ ਫਿਲਮ ਨੂੰ ਪੰਜ ਸਟਾਰ ਦਿੱਤੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਫਿਲਮ ਨੌਂ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜਿੱਥੇ ਦੇਖਣਾ ਹੋਵੇਗਾ ਕਿ ਲੋਕਾਂ ਦਾ ਇਸ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ। ਇਸ ਸਮੇਂ ਲੋਕਾਂ ਵੱਲੋਂ ਇਸ ਨੂੰ ਲਗਾਤਾਰ ਪੰਜ ਸਟਾਰ ਦਿੱਤੇ ਜਾ ਰਹੇ ਨੇ। ਜਿਸ ਨੂੰ ਵੀ ਪੁੱਛਦੇ ਹਾਂ, ਇਸ ਦੀ ਤਾਰੀਫ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਮੂਵੀ ਕਿੱਦਾਂ ਦਾ ਪਰਫਾਰਮੈਂਸ ਕਰਦੀ ਹੈ।